ਲੁਧਿਆਣਾ 'ਚ 2 ਭੈਣਾਂ ਨੇ ਵਿਅਕਤੀ ਦਾ ਕੀਤਾ ਕ.ਤਲ, ਬੇਸਬਾਲ ਦੇ ਨਾਲ ਸਿਰ 'ਚ ਮਾਰੀ ਸੱਟ। ਕਈ ਦਿਨਾਂ ਤੋਂ ਚੱਲ ਰਹੀ ਸੀ ਲੜਾਈ, ਪਿਤਾ ਨੂੰ ਬਚਾਉਣ ਦੌੜੀਆਂ ਸੀ ਕੁੜੀਆਂ। ਲੁਧਿਆਣਾ ਦੇ ਢਿੱਲੋਂ ਨਗਰ ਇਲਾਕੇ ਦੇ ਵਿੱਚ ਗੁਆਂਢੀਆਂ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਲੋਕਾਂ ਨੇ ਗੰਭੀਰ ਹਾਲਤ ਦੇ ਵਿੱਚ ਸੁਖਵਿੰਦਰ ਸਿੰਘ ਬਬਲੂ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਗੁਆਂਢੀਆਂ ਦੇ ਨਾਲ ਇਹ ਕਾਫੀ ਸਮੇਂ ਤੋਂ ਲੜਾਈ ਚੱਲ ਰਹੀ ਸੀ, ਆਪਸ ਦੇ ਵਿੱਚ ਝਗੜਾ ਰਹਿੰਦਾ ਸੀ ਤੇ ਫਿਰ ਅੱਜ ਫਿਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੋਵਾਂ ਗੁਆਂਢੀਆਂ ਦੇ ਵਿੱਚ ਆਪਸੀ ਲੜਾਈ ਹੋ ਗਈ, ਕਹਾ ਸੁਣੀ ਹੋ ਗਈ, ਜਿਸ ਤੋਂ ਬਾਅਦ ਕਿ ਦੋਵੇਂ ਹੱਥੋਂ ਪਾਈ ਹੋਣ ਲੱਗੇ ਤੇ ਇਸ ਦੌਰਾਨ ਦੋ ਲੜਕੀਆਂ ਦੇ ਵੱਲੋਂ ਬੇਸਬਾਲ ਜਾਂ ਫਿਰ ਥਾਪੀ ਕਹਿ ਲਓ ਉਹਨਾਂ ਦੇ ਹੱਥ ਦੇ ਵਿੱਚ ਸੀ, ਤਾਂ ਉਹਨਾਂ ਨੇ ਉਸ ਵਿਅਕਤੀ ਦੇ, ਜੋ ਕਿ ਗਵਾਂਢੀ ਜਿਸ ਦੇ ਨਾਲ ਲੜਾਈ ਹੋ ਰਹੀ ਸੀ, ਉਸਦੇ ਸਿਰ ਦੇ ਵਿੱਚ ਜ਼ੋਰਦਾਰ ਤਰੀਕੇ ਦੇ ਨਾਲ ਮਾਰ ਦਿੱਤੀ ਤੇ ਉਸ ਵਿਅਕਤੀ ਦਾ ਕਤਲ ਕਰ ਦਿੱਤਾ। ਤਾਂ ਉੱਥੇ ਹੀ ਇਸ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਮਲਕੀਤ ਸਿੰਘ ਨੇ ਦੱਸਿਆ ਕਿ ਸੁਖਵਿੰਦਰ ਉਹਨਾਂ ਦੇ ਮੁਹੱਲੇ 'ਚ ਰਹਿੰਦਾ ਹੈ, ਜੋ ਕਿ ਟੈਂਪੂ ਚਾਲਕ ਦਾ ਕੰਮ ਕਰਦਾ ਸੀ। ਉਹਨਾਂ ਦਾ ਆਪਣੇ ਗੁਆਂਢੀਆਂ ਨਾਲ ਕਾਫੀ ਸਮੇਂ ਤੋਂ ਝਗੜਾ ਚੱਲ ਰਿਹਾ ਸੀ, ਜਿਸ ਨੂੰ ਲੈ ਕੇ 2 ਦਿਨ ਪਹਿਲਾਂ ਉਹਨਾਂ ਦੀ ਲੜਾਈ ਵੀ ਹੋਈ ਸੀ ਤੇ ਵੀਰਵਾਰ ਰਾਤ ਕਰੀਬ 10:15 ਵਜੇ ਉਹਨਾਂ ਦੀ ਫਿਰ ਆਪਸ ਦੇ ਵਿੱਚ ਲੜਾਈ ਹੋ ਗਈ। ਮਲਕੀਤ ਸਿੰਘ ਉਹਨਾਂ ਨੂੰ ਛੁਡਾਉਣ ਗਿਆ ਸੀ। ਉਸਨੇ ਦੋਸ਼ ਲਾਇਆ ਕਿ ਗੁਆਂਢੀਆਂ ਨੇ ਉਸਦੇ ਸਿਰ ਦੇ ਵਿੱਚ ਡੰਡਿਆਂ ਦੇ ਨਾਲ ਸੱਟਾਂ ਮਾਰੀਆਂ ਨੇ, ਜਿਸ ਤੋਂ ਬਾਅਦ ਕਿ ਬਬਲੂ ਜ਼ਮੀਨ ਤੇ ਡਿੱਗ ਗਿਆ ਅਤੇ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਗਿਆ ਤੇ ਜਿੱਥੇ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਕਿਹੜਾ ਇਲਾਕਾ ਵਾ?
ਮੈਂ ਇੱਥੋਂ ਦਾ ਰਹਿਣ ਵਾਲਾ, ਨਾਲ ਮੇਰਾ ਮਕਾਨ ਢਿੱਲੋਂ ਨਗਰ, ਗਲੀ ਨੰਬਰ 8-9 ਪੈਂਦੀ ਹੈ।
ਗਲੀ ਨੰਬਰ 8। ਅੱਛਾ ਜੀ, ਤੇ ਹੋਇਆ ਕੀ ਸੀ ਜੀ?
ਠੀਕ ਹੈ। ਕੀ ਹੋਇਆ ਇੱਥੇ ਅੱਜ, ਵਾਕਿਆ ਕੀ ਹੋਇਆ?
ਬਸ ਆਹ ਹਾਸਾ ਮਜ਼ਾਕ ਸੀ ਕਿਸੇ ਗਲੀ ਦੇ ਵਿੱਚ।
ਜੀ।
ਮਲਕੀਤ ਸਿੰਘ ਤੇ ਮੁੰਡਾ ਸੁਖਵਿੰਦਰ ਸਿੰਘ ਬਬਲੂ ਇੱਥੇ ਖੜੇ ਸੀ ਤੇ ਸਾਂਢ ਲੰਘ ਰਿਹਾ ਸੀਗਾ।
ਅੱਛਾ ਜੀ। ਅੱਛਾ ਜੀ।
ਪਰਸੋਂ ਦੀ ਗੱਲ ਹੈ।
ਅੱਛਾ ਜੀ।
ਤੇ ਉਹ ਨਾਲ ਲੱਗ ਇੱਥੋਂ ਕਿਰਾਏਦਾਰ ਮੁੰਡਾ ਰਹਿੰਦਾ, ਉਹ ਕਹਿੰਦਾ ਵੀ ਅੰਕਲ ਅੱਗੋਂ ਦੀ ਨਾ ਲੰਘੋ ਇਹਦੇ, ਵੀ ਇਹ ਮਾਰੇਗਾ। ਉਹ ਕਹਿੰਦਾ ਵੀ ਮੈਂ ਕਿਹੜਾ ਨਸ਼ੇੜੀ ਆ ਵੀ ਯਾਰ ਮੈਨੂੰ ਮਾਰੂਗਾ।
ਅੱਛਾ ਜੀ।
ਬਸ ਇਸੇ ਗੱਲ ਦੇ ਉੱਤੇ ਹੀ ਉਹਨਾਂ ਨੇ ਆਂਦਾ ਵੀ ਜੇ ਤੂੰ ਨਹੀਂ ਨਸ਼ੇੜੀ ਤਾਂ ਅਸੀਂ ਨਸ਼ੇੜੀ ਆ।
ਅੱਛਾ ਜੀ। ਅੱਛਾ ਜੀ।
ਬਸ ਇਹ ਨਹੀਂ, ਪਰਸੋਂ ਦੀ ਗੱਲ ਹੈ।
ਅੱਛਾ ਜੀ, ਤੇ ਪਰਸੋਂ ਦੀ ਗੱਲ ਹੈ ਤੇ
ਅੱਜ ਇਹ
ਅੱਜ ਫੇਰ ਮਤਲਬ ਇਹਨਾਂ ਦਾ ਹਾਸੇ ਮਜ਼ਾਕ ਦੇ ਵਿੱਚ ਹੀ ਆਪਸ ਵਿੱਚ ਹੱਥੋਂ ਪਾਈ ਹੋ ਗਈ।
ਅੱਜ ਮੌਤ ਹੋ ਗਈ? ਅੱਛਾ ਜੀ, ਮਤਲਬ ਮਰਡਰ ਅੱਜ ਹੋਇਆ?
ਉਹ ਮਰਡਰ ਅੱਜ ਹੋਇਆ।
ਅੱਛਾ ਜੀ, ਕਿਵੇਂ?
ਕਿਵੇਂ ਹੋਇਆ?
ਉਹ ਜਦੋਂ ਇਹ ਦੋਨੋਂ ਜਣੇ ਹੱਥੋਂ ਪਾਈ ਹੋਏ ਨੇ, ਉਹ ਥੱਲੇ ਸੀ, ਇਹ ਮੁੰਡਾ ਉੱਪਰ ਸੀ।
ਕੌਣ? ਨਹੀਂ, ਹੱਥੋਂ ਪਾਈ ਹੋਣ ਦਾ ਕਾਰਨ ਕੀ ਹੈ?
ਅੱਜ ਕੀ ਕਾਰਨ ਸੀ?
ਅੱਜ ਕੋਈ ਉਹੀ ਉਸੇ ਪਰਸੋਂ ਵਾਲੀ ਮਤਲਬ ਹਾਸੇ ਮਜ਼ਾਕ ਨੂੰ ਅੱਜ ਫਿਰ ਇਹਨਾਂ ਨੇ ਦੁਬਾਰਾ ਛੇੜ ਲਿਆ, ਉਹੀ ਗੱਲ ਛੇੜ ਕੇ ਬਸ ਉਹ ਕਹਿੰਦਾ ਵੀ ਮਤਲਬ ਤੂੰ ਬਹੁਤਾ ਬਦਮਾਸ਼ ਆ।
ਛੇੜ ਲਿਆ। ਦੁਬਾਰਾ ਛੇੜ ਲਿਆ ਜੀ। ਜੀ। ਅੱਛਾ ਜੀ।
ਇਹ ਕਹਿੰਦਾ ਯਾਰ ਜਾ ਚਲਾ ਜਾ, ਬਸ ਹਾਸੇ ਮਜ਼ਾਕ ਦੇ ਵਿੱਚ ਹੀ ਅੱਗੇ ਵੀ ਕਰਦੇ ਰਹਿੰਦੇ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੇ
ਤੇ ਇਹ ਉਹ ਥੱਲੇ ਡਿੱਗ ਪਿਆ, ਇਹ ਉੱਪਰ ਸੀ।
ਜੀ।
ਤੇ ਇਹਦੀਆਂ ਲੜਕੀਆਂ ਦੋ ਆ, ਇੱਕ 22 ਸਾਲ ਦੀ, ਇੱਕ 20 ਸਾਲ ਦੀ ਆ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਮਗਰਲੇ ਬੰਨੇ ਆ ਕੇ ਲੱਕੜ ਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਕੱਪੜੇ ਧੋਣ ਵਾਲੀਆਂ ਥਾਪੀ, ਉਹ ਇਹਦੇ ਸਿਰ ਵਿੱਚ ਮਾਰੀਆਂ ਮਗਰਲੇ ਪਾਸੇ।
ਥਾਪੀ। ਅੱਛਾ ਜੀ। ਅੱਛਾ ਜੀ, ਦੋਨੋਂ ਕੁੜੀਆਂ ਨੇ ਮਾਰੀ ਜਾਂ ਇੱਕ ਨੇ ਮਾਰਤੀ?
ਦੋਨੋਂ ਕੁੜੀਆਂ ਨੇ।
ਕੀ ਨਾਮ ਨੇ ਜੀ ਉਹਨਾਂ ਦੇ?
ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਗੇ।
ਅੱਛਾ ਜੀ।
ਹੈਂ, ਇੱਕ ਦੀਪੀ ਤੇ ਇੱਕ ਮਣੀ ਆ।
ਅੱਛਾ ਜੀ।
ਇਹਦੀ ਗੱਡੀ ਚਲਾਉਂਦਾ, ਮੱਖਣ ਸਿੰਘ ਦਾ ਨਾਮ ਮੁੰਡੇ ਦਾ।
ਹਾਂ, ਅੱਛਾ ਜੀ।
ਉਹਨਾਂ ਦੀ ਇੱਕ ਦੀ 22 ਸਾਲ, ਇੱਕ 20 ਸਾਲ ਦੀ ਆ,
ਤੇ ਅੰਕਲ ਜੀ, ਜਿਹਦਾ
ਅਨਮੈਰਿਡ ਹੀ ਨੇ ਹਲੇ ਦੋਨੋਂ।
ਅਨਮੈਰਿਡ ਆ।
ਮਰਡਰ ਹੋਇਆ ਉਹ ਕੰਮ ਕੀ ਕਰਦਾ, ਕੀ ਨਾਮ ਉਹਦਾ?
ਉਹਦਾ ਨਾਂ ਸੁਖਵਿੰਦਰ ਸਿੰਘ ਬਬਲੂ ਆ, ਉਹ ਟੈਂਪੂ ਚਲਾਉਂਦਾ ਪਲਾਗੋ, ਮੱਖਣ ਸਿੰਘ ਦਾ ਟੈਂਪੂ ਆ।
ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਮੈਰਿਡ ਆ ਜੀ ਉਹ ਉਰੇ?
ਨਹੀਂ, ਅਨਮੈਰਿਡ ਆ, ਆਹ ਘਰ ਉਹਦਾ, ਉਹ ਇਕੱਲਾ ਰਹਿੰਦਾ, ਨਾਲ
ਕੱਲਾ ਕੱਲਾ ਹੀ ਰਹਿੰਦਾ ਸੀ ਜੀ ਇੱਥੇ?
ਕਿੰਨੇ ਕਿੰਨੇ ਕੁ ਟਾਈਮ ਤੋਂ ਉਰੇ ਰਹਿ ਰਹੇ ਹੋ?
ਉਹਦਾ ਭਰਾ ਵਾ। ਇਹ ਤਕਰੀਬਨ 30-35 ਸਾਲ ਤੋਂ ਜਦੋਂ ਦੀ ਇਹ ਜਗ੍ਹਾ ਵਿਕੀ ਆ, ਉਦੋਂ ਦਾ ਹੀ ਉਹਦੇ ਪਿਓ ਨੇ ਮਕਾਨ ਲਿਆ ਸੀ।
ਅੱਛਾ ਜੀ, ਤੇ ਇਹ ਜਿਹੜੀ ਥਾਪੀ ਮਾਰੀ ਹੈ ਉਹ ਦੋ ਕੁੜੀਆਂ ਨੇ ਮਾਰੀ ਹੈ?
ਦੋ ਕੁੜੀਆਂ ਨੇ ਮਾਰੀ ਆ, ਉਹ ਤਾਂ ਬਾਪ ਜਿਹੜਾ ਸੀ ਉਹ ਥੱਲੇ ਸੀ, ਇਹ ਮੁੰਡਾ ਉੱਪਰ ਸੀ।
ਅੱਛਾ ਜੀ। ਅੱਛਾ ਜੀ।
ਇਹ ਆਪਸ ਵਿੱਚ ਲੜ ਰਹੇ ਸੀ, ਇਹ ਛਡਾ ਰਹੇ ਸੀ ਮਲਕੀਤ ਸਿੰਘ, ਮੱਖਣ ਸਿੰਘ ਹੁਣੀ ਲੱਗੋ ਛਡਾ ਰਹੇ ਆ।
ਠੀਕ ਹੈ ਜੀ। ਅੱਛਾ ਜੀ।
ਮੈਂ ਤੇ ਪੈਲਸ ਵਿੱਚ ਵਿਆਹ ਵਿੱਚ ਸੀ, ਮੈਨੂੰ ਤੇ ਇਹਨਾਂ ਨੇ ਹੁਣ ਜਾਂਦਿਆਂ ਉੱਥੇ ਜਾ ਕੇ ਲਿਆ।
ਅੱਛਾ ਜੀ। ਅੱਛਾ ਜੀ।
ਅਸੀਂ ਹੁਣ ਉਹਦੀ ਜਿਹੜੀ ਡੈੱਡ ਬੋਡੀ ਨੇ ਗਰੇਵਾਲ ਨੇ ਸਾਨੂੰ ਜਵਾਬ ਦੇ ਦਿੱਤਾ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਸੀਗੀ?
ਇੱਥੇ ਮੌਕੇ 'ਤੇ ਅਸੀਂ ਗਰੇਵਾਲ 'ਤੇ ਖੜ੍ਹੇ, ਉਹਨਾਂ ਨੇ ਜਵਾਬ ਦੇ ਦਿੱਤਾ।
ਅੱਛਾ ਜੀ।
ਸਿਵਲ 'ਚ ਖੜ੍ਹੇ ਉਹਨਾਂ ਨੇ ਸਾਰੇ ਜਦੋਂ ਚੈੱਕ ਕੀਤਾ, ਕਹਿੰਦੇ ਨਹੀਂ, ਡੈੱਡ ਆ।
ਤੇ ਪੁਲਿਸ ਨੂੰ ਇਤਲਾਹ ਕਿੰਨੀ ਦੇਰ ਤੋਂ ਬਾਅਦ ਕੀਤੀ ਜੀ?
ਉਹ ਉਹਨਾਂ ਨੇ ਇਤਲਾਹ ਕੀਤੀ ਹੈ ਜੀ ਉੱਥੋਂ ਸਿਵਲ ਵਾਲਿਆਂ ਨੇ।
ਸਿਵਲ ਵਾਲਿਆਂ ਨੇ? ਅੱਛਾ ਜੀ।
ਇਹ ਤਾਂ ਅਸੀਂ ਫਟਾਫਟ ਹਸਪਤਾਲ ਹੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਤੇ ਕਿੰਨੀ ਉਮਰ ਸੀ ਜੀ ਬੰਦੇ ਦੀ?
ਇਹਦੀ ਤਕਰੀਬਨ 38 ਤੋਂ 40 ਦੇ ਵਿਚਕਾਰ ਆ, 40 ਕੁ ਸਾਲ।
ਅੱਛਾ ਜੀ। ਤੇ ਪਹਿਲਾਂ ਵੀ ਕਦੀ ਕੋਈ ਇੱਦਾਂ ਦੀ ਗੱਲ ਹੋਈ ਲੜਾਈ ਝਗੜੇ ਦੀ?
ਨਹੀਂ, ਪਹਿਲਾਂ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ, ਬਸ ਇਹ ਇਕੱਲਾ ਰਹਿੰਦਾ ਮਕਾਨ ਉਹਦਾ ਆ, ਉਹਦੇ ਨਾਲ ਭਰਾ ਦਾ ਮਕਾਨ ਆ।
ਇਹ ਉਰੇ ਇਕੱਲਾ ਹੀ ਰਹਿੰਦਾ ਸੀ ਜੀ?
ਅੱਛਾ ਜੀ।
ਅਤੇ ਭਰਾ ਨੇ ਪਹਿਲਾਂ ਸਾਰੇ ਮਕਾਨ ਦੀ ਆਪਣੇ ਨਾਲ ਰਜਿਸਟਰੀ ਕਰਾ ਲਈ ਸੀ।
ਤੇ ਭਰਾ ਮੌਕੇ 'ਤੇ ਸੀਗਾ ਉਦੋਂ?
ਭਰਾ ਮੌਕੇ 'ਤੇ ਸੀ, ਉਹ ਕਹਿੰਦਾ ਵੀ ਮੇਰੇ ਵਾਸਤੇ ਮਰ ਗਿਆ, ਕਿਉਂਕਿ ਉਹਨੇ ਹਿੱਸਾ ਲੈ ਲਿਆ ਨਾ ਆਪਣਾ।
ਅੱਛਾ ਜੀ।
ਪਹਿਲਾਂ ਇਹਨੇ ਹਿੱਸਾ ਸਾਰੀ ਰਜਿਸਟਰੀ ਇਹਨੇ ਕਰਾ ਲਈ ਸੀ ਭਰਾ ਨੇ।
ਜੀ।
ਹੁਣ ਅਸੀਂ ਮੁਹੱਲੇ ਵਾਲਿਆਂ ਨੇ ਰਲ ਕੇ ਅਤੇ ਇਹਨੂੰ ਅਸੀਂ ਇਹਦਾ ਹਿੱਸਾ ਦਵਾਤਾ ਸੀ।
ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਫਰਾਰ ਹੈ ਜੀ, ਭੱਜ ਗਏ ਸੀ ਸਾਰੇ?
ਉਹ ਹੁਣ ਘਰੋਂ ਅਸੀਂ ਅਜੇ ਹੁਣ ਆ ਰਹੇ ਹਸਪੀਟਲ ਤੋਂ, ਅਜੇ ਦੇਖਦੇ ਹਾਂ ਹੁਣ
ਜੀ।
ਅੱਛਾ ਜੀ।
ਵੀ ਇੱਥੇ ਕਿ ਨਹੀਂ।
ਠੀਕ।
ਠੀਕ ਹੈ।
ਬਾਕੀ ਉਹਦੀਆਂ ਭੈਣਾਂ ਦੋ ਨੇ ਵਿਆਹੀਆਂ ਨੇ, ਉਹਨਾਂ ਨੂੰ ਇਤਲਾਹ ਕਰਤੀ ਆ, ਉਹ ਸਵੇਰੇ ਆਉਣਗੀਆਂ, ਜੋ ਉਹਨਾਂ ਦੀ ਕਾਰਵਾਈ ਕਰਨੀ ਹੋਏਗੀ ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਉਹ ਵੀ ਗਰੀਬ ਪਰਿਵਾਰ ਆ, ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨਾਂ ਨਾਲ ਵੀ ਨਜਾਇਜ਼ ਹੋਵੇ।
ਠੀਕ ਹੈ ਜੀ। ਮਤਲਬ ਜਿਹੜਾ ਕਾਰਨ ਸੀ ਉਹ ਮਾਮੂਲੀ ਗੱਲ ਸੀਗੀ, ਉਹ ਕਤਲ ਤੱਕ ਪਹੁੰਚ ਗਈ।
ਮਾਮੂਲੀ ਗੱਲ ਸੀ, ਕਤਲ ਤੱਕ ਪਹੁੰਚ ਗਈ। ਦੋ ਕਤਲ ਹੋਏ ਨੇ ਅੱਜ, ਇੱਕ ਹੋਰ ਹੋਇਆ ਇੱਧਰ।
ਜੀ।
ਲੁਧਿਆਣਾ ਤੋਂ ਸੰਦੀਪ ਸ਼ਰਮਾ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।